ਆਲਰੇਡੀ ਆਇਆ ਹੋਇਆ, ਉਹਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਪੱਬਾ ਭਾਰ ਹੋ ਕੇ ਲੱਗਿਆ ਹੋਇਆ। ਹਰ ਇੱਕ ਪੈਰ ਪੈਰ ਦੇ ਉੱਤੇ ਉਰੇ ਜਾਇਜ਼ਾ ਲਿੱਤਾ ਜਾ ਰਿਹਾ ਹੈ। ਮੈਡੀਕਲ ਦੀਆਂ ਸਾਰੀਆਂ ਟੀਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਹੈ, ਐਸਡੀਐਮ ਨਾਲ ਗੱਲ ਕੀਤੀ ਗਈ ਹੈ, ਐਸਐਮਓ ਨਾਲ ਗੱਲ ਕੀਤੀ ਗਈ ਹੈ, ਸਾਰਿਆਂ ਨਾਲ ਗੱਲ ਕੀਤੀ ਗਈ ਹੈ। ਇੱਕ ਇੱਕ ਚੀਜ਼ ਦਾ ਬੜਾ ਮਾਈਨਿਊਟਲੀ ਜਾਇਜ਼ਾ ਲਿੱਤਾ ਜਾ ਰਿਹਾ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਜਗ੍ਹਾ ਤੇ ਵੀ ਕਿਤੇ ਅਣਗਹਿਲੀ ਨਹੀਂ ਵਰਤੀ ਜਾਊ। ਚਾਰੇ ਦੀ ਜ਼ਰੂਰਤ ਸੀ, ਹਰੇ ਚਾਰੇ ਦੀ ਜ਼ਰੂਰਤ ਸੀ ਜਾਨਵਰਾਂ ਲਈ, ਉਹ ਚਾਰਾ ਪਹੁੰਚਾਇਆ ਗਿਆ। ਜਿੱਥੇ ਇੱਥੇ ਕੈਟਲ ਫੀਡ ਦੀ ਜ਼ਰੂਰਤ ਸੀ, ਕੈਟਲ ਫੀਡ ਪਹੁੰਚਾਈ ਗਈ ਹੈ। ਮੈਪਿੰਗ ਕੀਤੀ ਗਈ ਹੈ, ਕਿਹੜੇ ਕਿਹੜੇ ਘਰ, ਕਿਹੜੇ ਕਿਹੜੇ ਇਲਾਕੇ ਨੇ ਜਿਹੜੇ ਜਾਣੀ ਕਿ ਇਹਦੇ ਚ ਫਲੱਡ ਇਫੈਕਟ ਹੋਏ ਨੇ, ਜਿੱਥੇ ਹੜ੍ਹ ਨੇ ਆ ਕੇ ਜਾਣੀ ਕਿ ਨੁਕਸਾਨ ਕੀਤਾ ਹੈ। ਫੂਡ ਦੀਆਂ ਕਿੱਟਾਂ ਨੇ, ਉਹ ਵੀ ਪਹੁੰਚਾਈਆਂ ਗਈਆਂ ਤੇ ਨਾਲ ਜਿਹੜੇ ਪਿੰਡ ਖਾਲੀ ਕਰਾਏ ਗਏ ਨੇ, ਉਹ ਖਾਲੀ ਕਰਾਏ ਪਿੰਡਾਂ ਨੂੰ ਲਿਆ ਕੇ ਉਰੇ ਸ਼ੈਲਟਰ ਦਿੱਤਾ ਗਿਆ।